ਪੰਜਾਬ ਦੇ ਜੇ ਮੈਂ ਗੱਲ ਕਰਾਂ, ਪੰਜਾਬ ਦੇ ਸਿਵਲ ਹਸਪਤਾਲ ਬਾਦਲ ਜ਼ਿਲ੍ਹਾ ਮੁਕਤਸਰ, ਸਿਵਲ ਹਸਪਤਾਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ, ਸੀਐਚਸੀ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ, ਟਰਸਰੀ ਕੇਅਰ ਸੈਂਟਰ ਫਾਜ਼ਿਲਕਾ ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਨੇ, ਸਿਵਲ ਹਸਪੀਟਲ ਨੇਗੇ, ਇਹਨਾਂ ਸਾਰਿਆਂ ਨੂੰ ਬਾਬਾ ਫਰੀਦ university Baba Farid university of health sciences Faridkot ਦੇ ਅਧੀਨ ਜਿਹੜਾ ਟ੍ਰਾਂਸਫਰ ਕੀਤਾ ਗਿਆ। ਇਹ ਟੋਟਲ ਚਾਰ ਨੇ, ਮੁਕਤਸਰ, ਖਡੂਰ ਸਾਹਿਬ, ਜਿਹੜਾ ਜਲਾਲਾਬਾਦ ਤੇ ਫਾਜ਼ਿਲਕਾ। ਇਹ ਚਾਰ ਜਿਹੜੇ ਅਹ, ਸੈਂਟਰ ਨੇਗੇ, ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਨੂੰ ਉਹਨਾਂ ਦੀ ਜੁਰਿਸਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ, ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੇ। ਪਹਿਲਾਂ ਪੰਜਾਬ ਸਰਕਾਰ ਦੇ ਅੰਦਰ ਸੀ। ਇਸ ਤੋਂ ਬਿਨਾਂ ਸੀਐਮ ਯੋਗਸ਼ਾਲਾ, ਸੀਐਮ ਯੋਗਸ਼ਾਲਾ ਦੇ ਅੰਦਰ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ, ਜਿਹਦੇ ਵਿੱਚ ਪਹਿਲਾਂ ਹੀ ਛੇ ਸੌ ਪੈਂਤੀ ਛੇ ਸੌ ਪੈਂਤੀ ਯੋਗਾ ਟ੍ਰੇਨਰ ਜਿਹੜੇ ਨੇਗੇ, ਉਹ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਅੰਦਰ ਯੋਗਾ ਲੋਕਾਂ ਨੂੰ ਕਰਾ ਰਹੇ ਨੇ, ਉਹ ਤੰਦਰੁਸਤ ਰੱਖ ਰਹੇ ਨੇਗੇ। ਸੋ ਉਹਦੇ ਅੰਦਰ ਅੱਜ ਅਸੀਂ ਇੱਕ ਇੱਕ ਹਜ਼ਾਰ ਹੋਰ ਇੱਕ ਹਜ਼ਾਰ ਹੋਰ ਯੋਗਾ ਟ੍ਰੇਨਰ ਜਿਹੜਾ ਰੱਖਣ ਦਾ ਫੈਸਲਾ ਕੀਤਾਗਾ। ਪਹਿਲੇ ਪਹਿਲਾਂ ਉਹਨਾਂ ਨੂੰ ਅਸੀਂ ਅੱਠ ਮਹੀਨੇ ਦੀ ਫੀਲਡ ਟ੍ਰੇਨਿੰਗ ਦੇਵਾਂਗੇ। ਪਹਿਲਾਂ ਉਹਨਾਂ ਦੀ ਸਿਲੈਕਸ਼ਨ ਦੀ ਪ੍ਰਕਿਰਿਆ ਹੋਣ ਤੋਂ ਬਾਅਦ ਅੱਠ ਮਹੀਨੇ ਦੀ ਜਿਹੜੀ ਆ ਫੀਲਡ ਟ੍ਰੇਨਿੰਗ ਹੋਊਗੀ। ਉਸ ਉਸ ਫੀਲਡ ਟ੍ਰੇਨਿੰਗ ਦੌਰਾਨ ਅੱਠ ਹਜ਼ਾਰ ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਵਜ਼ੀਫਾ ਦਿੱਤਾ ਜਾਊਗਾ ਤੇ ਔਰ ਜਦੋਂ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ। ਸੋ ਇਹਦੇ ਨਾਲ ਮੈਂ ਸਮਝਦਾ ਸੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੰਦਰੁਸਤ ਰੱਖਣ ਦੇ ਲਈ, ਯੋਗਾ ਕਰਵਾਉਣ ਦੇ ਲਈ ਜਿਹੜੀ ਸੀਐਮ ਯੋਗਸ਼ਾਲਾ ਗਾ, ਉਹਦੇ ਅਧੀਨ ਇੱਕ ਹਜ਼ਾਰ ਹੋਰ ਪੋਸਟਾਂ ਜੇ ਮੈਂ ਕਹਿ ਲਾਂ ਤਾਂ ਅੱਜ ਉਹ ਅਲਾਉ ਹੋਈਆਂ ਨੇਗੀਆਂ। ਇਸ ਤੋਂ ਇਲਾਵਾ ਪੰਜਾਬ ਸਿਵਲ ਸਰਵਿਸ ਪੰਜਾਬ ਸਿਵਲ ਸਰਵਿਸ ਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ, ਜਦੋਂ ਐਡਵਰਟਾਈਜ਼ਮੈਂਟ ਹੁੰਦੀ ਸੀਗੀ, ਜਿਸ ਦਿਨ ਐਡਵਰਟਾਈਜ਼ਮੈਂਟ ਹੁੰਦੀ ਸੀਗੀ, ਉਸ ਦਿਨ ਮਿਨੀਮਮ ਕੁਆਲੀਫਿਕੇਸ਼ਨ ਵਿਅਕਤੀ ਕੋਲੇ ਹੈ ਸੀ ਜਾਂ ਨਹੀਂ ਸੀ, ਇਹ ਇੱਕ ਬਹੁਤ ਵੱਡਾ ਸਵਾਲ ਸੀ ਔਰ ਡਿਫਰੈਂਟ ਲੋਕ ਜਿਹੜੇ ਨੇ ਉਹ ਹਾਈ ਕੋਰਟ, ਸੁਪਰੀਮ ਕੋਰਟ ਜਾਂਦੇ ਸੀਗੇ। ਉਹਦੇ ਵਿੱਚ ਬਹੁਤ ਸਾਰੀਆਂ ਜੱਜਮੈਂਟ ਆਈਆਂ ਨੇਗੀਆਂ। ਅੱਜ ਅਸੀਂ ਇਹ ਫੈਸਲਾ ਕੀਤਾਗਾ ਕਿ ਜਿੱਦਣ ਲਾਸਟ ਡੇਟ ਲਾਸਟ ਡੇਟ ਹੋਊਗੀ, ਨ- ਮਤਲਬ ਕਿ ਆਪਣੀ ਐਪਲੀਕੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੋਊਗੀ ਕੈਂਡੀਡੇਟ ਕੋਲੇ, ਉਸ ਦਿਨ ਉਸ ਦਿਨ ਤੱਕ ਉਹਦੇ ਕੋਲੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਡ ਆ as per post, as per ਜਿਹੜੀ ਵੀ ਅ, ਕੋਈ ਰਿਕਰੂਟਮੈਂਟ ਆ, ਉਹ ਜਿਹੜੀ ਆ ਲਾਸਟ ਡੇਟ ਤੱਕ, ਮੰਨ ਲਓ ਚਾਰ ਵਜੇ ਅਬ- ਅੱਜ ਫਾਈਨਲ ਹੋਣਾਗਾ, ਚਾਰ ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਕੋਲੇ ਉਹ ਫਾਈਨਲ ਡਿਗਰੀ ਜਿਹੜੀ ਆ, ਜੇ ਮੈਂ ਗੱਲ ਕਰਾਂ ਕਿਸੇ ਦੀ ਗ੍ਰੈਜੂਏਸ਼ਨ ਆ ਤਾਂ ਗ੍ਰੈਜੂਏਸ਼ਨ ਦੀ ਡਿਗਰੀ ਜੇ ਕੱਟ ਆਫ ਡੇਟ ਪੱਚੀ ਤਰੀਕ ਆ ਤਾਂ ਪੱਚੀ ਤਰੀਕ ਤੱਕ ਹੋਣੀ ਚਾਹੀਦੀ ਆ, ਅ, ਜੇ ਕੱਟ ਆਫ ਡੇਟ ਤੀਹ ਆ ਤਾਂ ਤੀਹ ਤਰੀਕ ਤੱਕ ਹੋਣੀ ਚਾਹੀਦੀ ਆ, ਕਿਉਂਕਿ ਨਹੀਂ ਇਹਦੇ ਵਿੱਚ ਬਹੁਤ ਸਾਰੇ ਨੰਬਰ ਆਫ ਕੇਸਸ ਜਿਹੜੇ ਨੇਗੇ ਉਹ ਹਾਈ ਕੋਰਟ, ਸੁਪਰੀਮ ਕੋਰਟ ਚਲੇ ਜਾਂਦੇ ਸੀ ਔਰ ਬਹੁਤ ਵੱਡਾ ਅ, ਜਿਹੜਾ ਜਿੱਥੇ ਸਰਕਾਰ ਨੂੰ ਪ੍ਰੋਬਲਮ ਆਉਂਦੀ ਸੀ, ਉੱਥੇ ਜਿਹੜੇ ਕੈਂਡੀਡੇਟ ਨੇ ਕਈ ਵਾਰ ਪ੍ਰੋਸੈਸ ਜਿਹੜਾ ਸੀ ਉਹ ਰਿਕਰੂਟਮੈਂਟ ਦਾ ਉਹ ਲਟਕ ਜਾਂਦਾ ਸੀਗਾ।
ਇਸ ਤੋਂ ਬਿਨਾ ਪੰਜਾਬ ਆਬਕਾਰੀ ਤੇ ਕਰ ਵਿਭਾਗ ਦੇ ਅੰਦਰ ਸੁਪਰਡੈਂਟ ਦੇ ਜਿਹੜੇ ਸਾਡੇ ਰੂਲ ਸੀਗੇ ਸਰਵਿਸ ਦੇ, ਉਹਨਾਂ ਰੂਲਾਂ ਨੂੰ ਪ੍ਰਵਾਨਗੀ ਦਿੱਤੀ ਆ ਔਰ ਸੱਤ ਅਸਾਮੀ ਦੀ ਰਚਨਾ ਹੋਈ ਸੀਗੀ। ਇਹ ਕਾਫੀ ਸਾਰੇ ਜਿਹੜੇ ਰੂਲ ਸੀ, ਉਹ ਅਹ, ਜਿਹੜੇ ਸਾਡੇ ਅਹ, ਹੋਂਦ ਵਿੱਚ ਨਹੀਂ ਸੀ ਸੁਪਰਡੈਂਟ ਗ੍ਰੇਡ ਇੱਕ ਦੇ ਲਈ, ਉਹਨਾਂ ਨੂੰ ਅਸੀਂ ਅੱਜ ਨਵੀਂ ਅਹ, ਪ੍ਰਵਾਨਗੀ ਜਿਹੜੀ ਆ ਮਿਲੀ ਆ।